ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਆਪ ਸਭ ਸੰਗਤ ਨੂੰ ਪਤਾ ਹੀ ਹੈ, ਕੁਝ ਦਿਨ ਤੋਂ ਪਹਿਲਾਂ ਤੋਂ ਆਪਾਂ ਇਹ ਭੈਣ ਦੀ ਵੀਡੀਓ ਜਿਹੜੀ ਪਾਈ ਹੋਈ ਹੈ ਕਿ ਇਹ ਭੈਣ ਅੱਗ ਨਾਲ ਜਲ ਚੁੱਕੀ ਆ, ਕਿਰਾਏ ਤੇ ਪਰਿਵਾਰ ਬੈਠਾ ਵਾ। ਸੋ ਇਹ ਮੇਰਾ ਵੀਰ ਲੁਧਿਆਣੇ ਤੋਂ, ਮੋਗੇ ਤੋਂ ਅੱਜ ਇਹ ਵੀਰ ਮਿਲਣ ਵੀ ਆਇਆ ਸੀ, ਪਰ ਸਾਨੂੰ ਹੁਣੇ-ਹੁਣੇ ਘਰੋਂ ਕਾਲ ਆਈ ਸੀ ਕਿ ਮੇਰੀ ਭੈਣ ਦੀ ਹਾਲਤ ਨਾਜ਼ੁਕ ਹੋ ਚੁੱਕੀ ਆ। ਇੱਕ ਅਸੀਂ ਚੀਜ਼ ਤੁਹਾਨੂੰ ਦਿਖਾ ਰਹੇ ਆ ਕਿ ਜਮਾ ਮੇਰੀ ਭੈਣ ਗਲੀ ਪਈ ਆ। ਇਹ ਦਿਖਾਉਣ ਦਾ ਭਾਵ ਇਹੀ ਹੈ ਕਿ ਆਪਾਂ ਨੂੰ ਫੋਨ ਬਹੁਤ ਆਏ ਸੀ ਕਿ ਫ੍ਰੀ ਇਲਾਜ ਹੁੰਦਾ। ਸੰਗਤ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਸ ਪਰਿਵਾਰ ਨੇ ਫ੍ਰੀ ਇਲਾਜ ਵਾਲੀ ਦਵਾਈ ਲਈ ਸੀ। ਉਹ ਜਿਹੜੀ ਦਵਾਈ ਆ, ਉਹਦੇ ਨਾਲ ਇਹ ਮੇਰੀ ਭੈਣ ਦੇ ਛਾਲੇ ਹੋ ਗਏ ਸੀ ਸਰੀਰ ਤੇ। ਅਸੀਂ ਅੱਜ ਇਹਨੂੰ ਫਰੀਦਕੋਟ ਦਾਖਲ ਕਰਨ ਲੱਗੇ ਆ। ਇੱਕ ਬਾਂਹ ਜਦੋਂ ਮੇਰੀ ਮਾਂ ਨੇ ਇਸ ਕੁੜੀ ਦੀ ਚੱਕੀ ਪੱਟੀ ਕਰਨ ਵਾਸਤੇ, ਤਾਂ ਉਹ ਪਾਣੀ ਵਾਂਗੂ ਖੂਨ ਚੋਇਆ ਉਸਦਾ। ਸੋ ਜਿੰਨੀ ਸੰਗਤ ਇਹ ਵੀਡੀਓ ਦੇਖ ਰਹੀ ਆ, ਇੱਕ ਤਾਂ ਸਾਡੇ ਕੋਲੇ 37,000 ਰੁਪਈਆ ਜਮ੍ਹਾਂ ਹੋਇਆ ਵਾ, 20,000 ਸਾਡੇ ਕੋਲੇ ਪਰਿਵਾਰ ਆ ਕੇ ਦੇ ਗਿਆ ਸੀ, 10,000 ਰੁਪਈਆ ਸਾਨੂੰ ਮੇਰਾ ਵੀਰ ਰਾਵਿੰਦਰ ਸਿੰਘ ਆ ਦੁਬਈ ਤੋਂ, ਉਹਨੇ ਭੇਜਿਆ, ਤੇ ਇੱਕ 7000 ਸਾਨੂੰ ਸ਼ਾਮ ਕੁਮਾਰ ਵੀਰ ਨੇ 7000 ਰੁਪਈਆ ਪਾਇਆ ਸੀ। ਸਾਡੇ ਕੋਲੇ 37,000 ਰੁਪਈਆ ਪਰਿਵਾਰ ਲਈ ਹੈ, 1 ਲੱਖ ਰੁਪਈਏ ਦਾ ਖਰਚਾ। ਸੰਗਤ ਜੀ, ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਆਪਣਾ ਨੰਬਰ ਉੱਪਰ ਛੱਡ ਦੇਣਾ। ਹੁਣ ਅਸੀਂ ਮੇਰੀ ਭੈਣ ਨੂੰ ਲੈ ਕੇ ਫਰੀਦਕੋਟ ਜਾ ਰਹੇ ਹਾਂ। ਇੱਕ ਤਾਂ ਸਾਰੇ ਜਣੇ ਦੁਆਵਾਂ ਕਰਿਓ ਕਿ ਮੇਰੀ ਭੈਣ ਠੀਕ ਹੋਵੇ, ਤਾਂ ਜੋ ਇਹ ਪਰਿਵਾਰ ਦੇ ਵਿੱਚ ਹੱਸੇ ਖੇਡੇ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾਨੀ ਤੱਕ ਪਹੁੰਚ ਜਾਵੇ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।